ਫਲਗੁਨ ਅਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਈ। ਸੰਤ ਸਹਾਈ RAM ਕੀ, ਕਰ ਕਿਰਪਾ ਦੀਆ ਮਿਲਾਈ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਈ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਈ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਈ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਈ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਈ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਾਹ ਸੱਚ ਖਰੇ। ਸਰਬ ਸੁਖਾਂ ਨਿਧ ਚਰਨ ਹਰ, ਭਉਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੈ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਭਾਗਾਂ ਵਾਲੇ ਗੁਰੂ ਪਿਆਰੇ ਸਤਸੰਗੀ ਜਨੋ, ਅੱਜ ਫੱਗਣ ਦੇ ਮਹੀਨੇ ਦੀ ਆਰੰਭਤਾ ਹੈ, ਨਾਲ ਹੀ ਭਗਤ ਬਾਬਾ ਰਵਿਦਾਸ ਸਾਹਿਬ ਜੀ ਉਹਨਾਂ ਦਾ ਜਨਮ ਦਿਹਾੜਾ ਹੈ। ਆਪ ਸਮੂਹ ਸੰਗਤਾਂ ਨੂੰ ਭਗਤ ਬਾਬਾ ਰਵਿਦਾਸ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਭਗਤ ਸਾਹਿਬਾਨ ਦਾ ਗੁਰਮੁਖੋ ਜੀਵਨ ਆਪਾਂ ਸ਼ਾਮ ਦੇ ਦੀਵਾਨਾਂ ਵਿੱਚ ਵਿਚਾਰਾਂਗੇ। ਤੇ ਹੁਣ ਆਪਾਂ ਜੋ ਇਹ ਪਾਵਨ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ Barahmaha ਬਾਣੀ ਦੇ ਅਧੀਨ ਬਖਸ਼ਿਸ਼ ਕੀਤਾ, ਉਹਦੀ ਆਪਾਂ ਵਿਚਾਰ ਕਰਨੀ ਹੈ। ਫੱਗਣ ਦਾ ਮਹੀਨਾ ਜਿਹੜੇ 12 ਮਹੀਨੇ ਨੇ ਉਹਨਾਂ ਵਿੱਚੋਂ ਸਭ ਤੋਂ ਅਖੀਰਲਾ ਮਹੀਨਾ ਹੈ। ਆਰੰਭਤਾ ਚੇਤ ਦੇ ਮਹੀਨੇ ਤੋਂ ਹੁੰਦੀ ਹੈ ਤੇ ਸਾਲ ਦੀ ਜਿਹੜੀ ਸੰਪੂਰਨਤਾ ਹੈ ਉਹ ਫੱਗਣ ਦੇ ਮਹੀਨੇ ਦੇ ਵਿੱਚ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸ਼ਬਦ ਫੱਗਣ ਨਹੀਂ ਵਰਤਿਆ, ਫਲਗੁਣ ਵਰਤਿਆ। ਜਿਹੜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਜਦੋਂ Barahmaha ਦੀ ਬਾਣੀ ਆਰੰਭ ਕਰਦੇ ਆ ਨਾ, ਤੇ ਆਰੰਭਤਾ ਇੱਥੋਂ ਹੁੰਦੀ ਹੈ, ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਇੱਥੋਂ ਸ਼ੁਰੂ ਹੁੰਦੀ ਹੈ ਚੇਤ ਦਾ ਮਹੀਨਾ ਪਹਿਲਾ। ਗੁਰੂ ਪਾਤਸ਼ਾਹ ਜੀ ਨੇ ਸਿੱਖ ਨੂੰ ਆਰੰਭਤਾ ਦੇ ਵਿੱਚ ਹੀ ਇਹ ਸਮਝਾ ਦਿੱਤਾ ਕਿ ਐ ਇਨਸਾਨ, ਤੇਰੀ ਜ਼ਿੰਦਗੀ ਦਾ ਮਕਸਦ ਤੇ ਆਨੰਦ ਦੀ ਪ੍ਰਾਪਤੀ ਹੈ। ਅਸੀਂ ਗੁਰਮੁਖੋ ਕੋਈ ਵੀ ਕਰਮ ਕਰਦੇ ਹਾਂ, ਚੰਗਾ ਕਰੇ ਕੋਈ ਮਾੜਾ ਕਰੇ, ਚੋਰ ਨੂੰ ਪੁੱਛ ਕੇ ਦੇਖੋ ਚੋਰੀਆਂ ਕਿਉਂ ਕਰਦਾ, ਉਹਨੇ ਵੀ ਇਹੀ ਕਹਿਣਾ ਵੀ ਸੁੱਖ ਮਿਲ ਜਾਏ ਤਾਂ ਕਰਦਾ, ਘਰ ਵਿੱਚ ਖੁਸ਼ੀਆਂ ਆਉਣ ਮੈਂ ਤਾਂ ਕਰਦਾ। ਮਕਸਦ ਉਹਦਾ ਵੀ ਖੁਸ਼ੀਆਂ ਹੀ ਹੈ, ਆਨੰਦ ਹੀ ਹੈ, ਸੁੱਖ ਪ੍ਰਾਪਤ ਕਰਨਾ ਹੈ। ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ, ਚੇਤ ਦਾ ਮਹੀਨਾ ਤੈਨੂੰ ਇਹ ਸਿੱਖਿਆ ਦਿੰਦਾ ਹੈ, ਗੋਬਿੰਦ ਦੀ ਆਰਾਧਨਾ ਕਰੀਏ ਤੇ ਘਣਾ ਆਨੰਦ ਪ੍ਰਾਪਤ ਹੋਵੇਗਾ। ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਤੇ ਗੁਰਮੁਖੋ ਚੇਤ ਤੋਂ ਸਿੱਖ ਦੀ ਸ਼ੁਰੂਆਤ ਹੋਈ ਨਾਮ ਜਪਣ ਦੀ, ਗੋਬਿੰਦ ਦੀ ਆਰਾਧਨਾ ਦੀ ਸ਼ੁਰੂਆਤ ਚੇਤ ਤੋਂ ਹੋ ਗਈ। ਜਦੋਂ ਚੇਤ ਤੋਂ ਆਰੰਭਤਾ ਹੋ ਗਈ ਤੇ ਚਲਦਿਆਂ ਚਲਦਿਆਂ ਗੁਰਮੁਖੋ ਵਾਰ-ਵਾਰ ਇਹ ਮਹੀਨੇ ਲੰਘੇ।
ਵਿਸਾਖ ਆਇਆ, ਚਲਦਿਆਂ ਚਲਦਿਆਂ ਮਾਘ ਪੋਹ, ਚਲਦਿਆਂ ਇਹ ਭਾਦੋਂ ਸਾਰੇ ਮਹੀਨਿਆਂ ਨੂੰ ਜਦੋਂ ਸਿੱਖ ਨੇ ਪਾਰ ਕੀਤਾ ਤੇ ਜਿਵੇਂ ਜਿਵੇਂ ਇਹਦੇ ਮਹੀਨੇ ਪਾਰ ਹੁੰਦੇ ਗਏ, ਉਵੇਂ ਉਵੇਂ ਔਗਣਾਂ ਦਾ ਨਾਸ਼ ਤੇ ਗੁਣਾਂ ਦਾ ਸੰਬੰਧ ਬਣਦਾ ਗਿਆ। ਜਦੋਂ ਕਿਤੇ ਭਾਦੋਂ ਦਾ ਮਹੀਨਾ ਆਇਆ ਤੇ ਗੁਰੂ ਨੇ ਸਿੱਖ ਨੂੰ ਸਮਝਾਇਆ, ਭਾਦੋਂ ਕੇਵਲ ਬਾਹਰ ਦੀ ਨਹੀਂ ਹੁੰਦੀ, ਜੇ ਜ਼ਿੰਦਗੀ ਭਰਮ ਦੇ ਵਿੱਚ ਪਈ ਹੋਈ ਹੈ ਤੇ ਭਾਦੋਂ ਹੀ ਹੈ। ਭਾਦੋਂ ਹੀ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਜੇ ਇੱਕ ਪਰਮਾਤਮਾ ਨੂੰ ਛੱਡ ਕੇ ਦੂਜੇ ਨਾਲ ਹੇਤ ਲਾ ਕੇ ਬੈਠਾ ਤੇ ਜ਼ਿੰਦਗੀ ਭਰਮ ਦੇ ਵਿੱਚ ਹੈ ਤੇ ਭਾਦੋਂ ਹੀ ਹੈ। ਭਰਮ ਮਿਟੇਗਾ ਤੇ ਭਾਦੋਂ ਖਤਮ ਹੋਏਗੀ। ਜੇ ਭਰਮ ਨਹੀਂ ਮਿਟਾ ਜ਼ਿੰਦਗੀ ਪਰ ਭਾਦੋਂ ਹੀ ਚੱਲਦੀ ਹੈ। ਸਤਿਗੁਰੂ ਪਾਤਸ਼ਾਹ ਨੇ ਸਿੱਖ ਦੇ ਅੰਦਰੋਂ ਭਰਮ ਦੂਰ ਕੀਤਾ ਤੇ ਗੁਰਮੁਖੋ ਅੱਗੇ ਭਾਦੋਂ ਤੋਂ ਚੱਲਦਾ ਚੱਲਦਾ ਸਾਉਣ ਤੋਂ ਭਾਦੋਂ ਆਈ, ਭਾਦੋਂ ਤੋਂ ਅੱਸੂ ਆਇਆ ਤੇ ਅੱਸੂ ਸੁਖੀ ਵਸੰਦੀਆਂ। ਪਾਤਸ਼ਾਹ ਨੇ ਕਿਹਾ ਅੱਸੂ ਦੇ ਵਿੱਚ, ਅੱਸੂ ਦਾ ਮਹੀਨਾ ਤੈਨੂੰ ਇਹ ਦੱਸਦਾ ਵੀ ਸੁਖੀ ਉਹ ਵਸਦੇ ਨੇ ਜਿਹੜੇ ਪਰਮੇਸ਼ਰ ਦੇ ਨਾਲ ਬੈਠਦੇ ਐ। ਹਰ ਪਿਰ ਸੰਗ ਬੈਠਣੀਆਂ। ਚਲਦਿਆਂ ਚਲਦਿਆਂ ਸਿੱਖ ਅਖੀਰਲੇ ਮਹੀਨੇ ਫੱਗਣ ਦੇ ਉੱਤੇ ਪਹੁੰਚਿਆ। ਹੁਣ ਇਹਦੇ ਅੰਦਰੋਂ ਭਰਮ ਖਤਮ ਹੋ ਚੁੱਕਿਆ ਸੀ, ਇਹਦੇ ਅੰਦਰ ਹਰੀ ਦੇ ਸੰਗਤ ਕਰਨ ਦੀ ਬਿਰਤੀ ਪੈਦਾ ਹੋ ਚੁੱਕੀ ਸੀ। ਪੋਖ ਤੁਖਾਰ ਨਾ ਵਿਆਪਈ, ਗੁਰੂ ਪਾਤਸ਼ਾਹ ਨੇ ਕਿਹਾ ਪੋਹ ਦਾ ਕੱਕਰ ਵੀ ਤੰਗ ਉਹਨਾਂ ਨੂੰ ਕਰਦਾ ਹੈ ਜਿਹੜੇ ਪਰਮੇਸ਼ਰ ਨੂੰ ਭੁੱਲ ਜਾਂਦੇ ਹੈ। ਉਹ ਕੱਕਰ ਵੀ ਖਤਮ ਹੋ ਚੁੱਕਿਆ ਸੀ। ਪਾਤਸ਼ਾਹ ਨੇ ਜਦੋਂ ਅਸਾੜ ਦੇ ਮਹੀਨੇ ਦੀ ਗੱਲ ਕੀਤੀ, ਪਾਤਸ਼ਾਹ ਕਹਿੰਦੇ ਅਸਾੜ ਤਪੰਦਾ ਤਿਸ ਲੱਗੈ ਹਰ ਨਾਂ ਨਾ ਜਿਨ੍ਹਾਂ ਪਾਸ। ਜਿਨ੍ਹਾਂ ਕੋਲੇ ਹਰੀ ਪਰਮੇਸ਼ਰ ਨਹੀਂ ਹੈ, ਅਸਾੜ ਦਾ ਮਹੀਨਾ ਵੀ ਉਹਨਾਂ ਨੂੰ ਤਪਾਉਂਦਾ। ਜੇ ਹਰੀ ਹੈ ਤੇ ਅਸਾੜ ਦਾ ਮਹੀਨਾ ਵੀ ਨਹੀਂ ਤਪਾਏਗਾ, ਮਨ ਸ਼ਾਂਤ ਰਹੇਗਾ। ਹੁਣ ਜਦੋਂ 12ਵਾਂ ਮਹੀਨਾ ਆਇਆ, ਇਹਦਾ ਹਿਰਦਾ ਤਪਸ਼ ਤੋਂ ਵੀ ਬਚਿਆ ਹੈ, ਇਹਦਾ ਮਹੀਨਾ ਵਕਾਰਾਂ ਦੇ ਕੱਕਰ ਤੋਂ ਵੀ ਬਚਿਆ ਹੈ, ਸਿੱਖ ਦਾ ਮਨ ਭਾਦੋਂ ਦੇ ਭਰਮਾਂ ਤੋਂ ਵੀ ਖਤਮ ਹੋ ਚੁੱਕਿਆ ਹੈ। ਪਾਤਸ਼ਾਹ ਕਹਿੰਦੇ Fagunmonth ਆਨੰਦ ਉਪਾਰਜਨਾ। ਜਿਹੜਾ ਪਹਿਲੇ ਮਹੀਨੇ ਕਿਹਾ ਨਾ ਚੇਤ ਗੋਬਿੰਦ ਅਰਾਧੀਆ ਹੋਵੈ ਆਨੰਦ ਘਣਾ, ਉੱਥੇ ਕਿਹਾ ਸੀ ਆਨੰਦ ਘਣਾ ਤੈਨੂੰ ਪ੍ਰਾਪਤ ਹੋਵੇਗਾ। ਤੇ ਇੱਥੇ 12ਵੇਂ ਮਹੀਨੇ ਆ ਕੇ ਕਹਿਣ ਲੱਗੇ ਫੱਗਣ ਦਾ ਮਹੀਨਾ ਆਇਆ ਆਨੰਦ ਉਪਾਰਜਨਾ। ਉਹ ਉਪਾਰਜਨਾ ਦਾ ਅਰਥ ਹੈ ਪੈਦਾ ਹੋ ਗਿਆ।
ਹੁਣ ਆਨੰਦ ਜੀਵਨ ਦੇ ਵਿੱਚ ਪੈਦਾ ਹੋ ਗਿਆ। ਹਰ ਸੱਜਣ ਪ੍ਰਗਟੇ ਆਏ, ਹਰੀ ਸੱਜਣ ਹਿਰਦੇ ਵਿੱਚ ਪ੍ਰਗਟ ਹੋ ਗਿਆ। ਪਹਿਲਾਂ ਕਿਹਾ ਸੀ ਹੋਵੇਗਾ, ਗੋਬਿੰਦ ਦੀ ਆਰਾਧਨਾ ਕਰੇਗਾ ਤੇ ਆਨੰਦ ਪ੍ਰਾਪਤ ਹੋਵੇਗਾ, ਤੇ ਫੱਗਣ ਦੇ ਮਹੀਨੇ ਕਿਹਾ ਨਹੀਂ ਹੋਵੇਗਾ ਨਹੀਂ, ਹੋ ਗਿਆ। ਉਪਾਰਜਨਾ ਹਰ ਸੱਜਣ ਪ੍ਰਗਟੇ ਆਏ, ਹਰੀ ਸੱਜਣ ਹਿਰਦੇ ਦੇ ਵਿੱਚ ਪ੍ਰਗਟ ਹੋ ਗਏ ਨੇ। ਪੁੱਛਿਆ ਇਹ ਪ੍ਰਗਟ ਹੋਏ ਕਿਵੇਂ, ਐਸਾ ਕੀ ਕੀਤਾ? ਤੇ ਜਵਾਬ ਮਿਲਦਾ ਹੈ, ਸੰਤ ਸਹਾਈ RAM ਕੇ। ਰਾਮ ਪਰਮੇਸ਼ਰ ਦੇ ਸੰਤਾਂ ਨੇ ਮੇਰੀ ਸਹਾਇਤਾ ਕੀਤੀ। ਜੇ ਜ਼ਿੰਦਗੀ ਦੇ ਵਿੱਚ ਆਨੰਦ ਦੀ ਪ੍ਰਾਪਤੀ ਹੋਈ ਹੈ, ਜੇ ਹਰੀ ਸੱਜਣ ਹਿਰਦੇ 'ਚ ਪ੍ਰਗਟ ਹੋਇਆ ਹੈ, ਤੇ ਉਹ ਕਿਵੇਂ ਹੋਇਆ? ਸੰਤ ਸਹਾਈ RAM ਕੇ, ਸਹਾਈ ਦਾ ਅਰਥ ਹੈ ਸਹਾਇਤਾ ਕੀਤੀ। ਸਿਮਰਨ ਕਰਨ ਵਾਲੇ ਸੰਤ ਜਨਾਂ ਨੇ ਸਤਸੰਗਤ ਵਿੱਚ ਮੇਰੀ ਸਹਾਇਤਾ ਕੀਤੀ ਹੈ। ਕਰ ਕਿਰਪਾ ਦੀਆ ਮਿਲਾਏ, ਜਦੋਂ ਸੰਤਾਂ ਨੇ, ਸਿਮਰਨ ਕਰਨ ਵਾਲਿਆਂ ਨੇ ਮੇਰੀ ਸਹਾਇਤਾ ਕੀਤੀ ਤੇ ਗੁਰੂ ਨੇ ਕਿਰਪਾ ਕਰਕੇ ਮੈਨੂੰ ਹਰੀ ਨਾਲ ਮਿਲਾ ਦਿੱਤਾ। ਕਰ ਕਿਰਪਾ ਦੀਆ ਮਿਲਾਏ, ਸੇਜ ਸੁਹਾਵੀ ਸਰਬ ਸੁਖ। ਹਿਰਦੇ ਦੀ ਸੇਜ ਹੁਣ ਸੁੱਖਾਂ ਵਾਲੀ ਬਣ ਗਈ ਹੈ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਹੀਂ ਜਾਏ। ਹੁਣ ਜਿਹੜਾ ਇਹ ਮਨ ਹੈ ਨਾ, ਇਹ ਆਤਮਾ ਹੈ, ਇਹ ਦੁੱਖਾਂ ਵਾਲੇ ਪਾਸੇ, ਪਾਪਾਂ ਵਾਲੇ ਪਾਸੇ ਨਹੀਂ ਜਾਂਦੀ ਹੈ। ਇੱਛ ਪੁੰਨੀ ਵੱਡ ਭਾਗਣੀ, ਇਹ ਵੱਡੇ ਭਾਗਾਂ ਵਾਲੀ ਜੀਵ ਇਸਤਰੀ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਨੇ। ਵਰ ਪਾਇਆ ਹਰ ਰਾਏ, ਜੀਵ ਰੂਪੀ ਆਤਮਾ ਨੇ ਹਰੀ ਪਰਮੇਸ਼ਰ ਰੂਪੀ ਪਤੀ ਪ੍ਰਾਪਤ ਕਰ ਲਿਆ ਹੈ। ਮਿਲ ਸਹੀਆ ਮੰਗਲ ਗਾਵਹੀ। ਹੁਣ ਸਹੀਆ ਦਾ ਅਰਥ ਹੈ ਸਹੇਲੀਆਂ, ਤੇ ਗੁਰਮੁਖੋ ਨਾਮ ਜਪਣ ਵਾਲੇ ਦੀਆਂ ਸਹੇਲੀਆਂ ਦਾ ਅਰਥ ਹੈ ਨਾਮ ਜਪਣ ਵਾਲੇ ਸੰਤ ਜਨ, ਸਤਸੰਗਤ ਵਿੱਚ ਬੈਠੇ ਗੁਰਮੁਖ ਜਨ। ਹੁਣ ਗੁਰਮੁਖ ਜਨਾਂ ਨਾਲ ਮਿਲ ਕੇ ਮੈਂ ਉਸ ਹਰੀ ਪਰਮੇਸ਼ਰ ਦੇ ਮੰਗਲਮਈ ਗੀਤ ਗਾਉਂਦੀ ਹਾਂ, ਉਹਦੀ ਸਿਫਤ ਸਲਾਹ ਕਰਦੀ ਹਾਂ। ਗੀਤ ਗੋਬਿੰਦ ਅਲਾਏ, ਹਰ ਜੇਹਾ ਅਵਰ ਨ ਦਿਸਈ। ਆ ਹੈ ਆਨੰਦ ਦੀ ਅਵਸਥਾ। ਹਰੀ ਵਰਗਾ ਕੋਈ ਦੂਸਰਾ ਲੱਗਦਾ ਹੀ ਨਹੀਂ। ਕਿਸ ਹੀ ਕੋਈ ਕੋਈ ਮੰਝ ਨਮਾਣੀ ਇੱਕ ਤੋਂ, ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ ਹੋਵੇਗਾ, ਮੇਰਾ ਤੇ ਪਰਮਾਤਮਾ ਕੇਵਲ ਤੂੰ ਹੈ, ਤੇਰੇ ਵਰਗਾ ਕੋਈ ਦੂਜਾ ਦਿਸਦਾ ਹੀ ਨਹੀਂ ਹੈ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨਾ ਲਾਏ। ਹੁਣ ਮੈਂ ਕਿਸੇ ਦੂਜੇ ਨੂੰ ਆਪਣੇ ਨੇੜੇ ਨਹੀਂ ਹੋਣ ਦਿੰਦਾ ਹਾਂ। ਹਲਤ ਪਲਤ ਸਵਾਰਿਓਨ, ਗੁਰੂ ਦੇ ਰਾਹੀਂ ਸੱਜਣ ਹਿਰਦੇ 'ਚ ਪ੍ਰਗਟ ਹੋਇਆ, ਪਰਮੇਸ਼ਰ ਜ਼ਿੰਦਗੀ ਵਿੱਚ ਆਇਆ। ਕਹਿਣ ਲੱਗੇ ਹਲਤ ਤੇ ਪਲਤ ਦੋਨੇ ਸਵਾਰ ਦਿੱਤੇ ਮੇਰੇ, ਲੋਕ ਤੇ ਪਰਲੋਕ ਦੋਨੇ ਸੋਹਣੇ ਹੋ ਗਏ ਹਨ। ਨਿਹਚਲ ਦਿੱਤੀ ਨ ਜਾਏ। ਨਿਹਚਲ ਕੀ ਹੁੰਦਾ? ਨਾ ਚੱਲਣ ਵਾਲਾ, ਇੱਕ ਥਾਂ ਤੇ ਖੜਾ ਹੋਣ ਵਾਲਾ। ਜਿਹੜਾ ਇਹ ਮੇਰਾ ਮਨ ਹੈ ਨਾ, ਮੇਰੀ ਆਤਮਾ ਹੈ, ਹੁਣ ਇਹ ਨਿਹਚਲ ਹੋ ਗਈ ਹੈ। ਹੁਣ ਥਾਂ ਥਾਂ ਤੇ ਭਟਕਦੀ ਨਹੀਂ ਹੈ, ਥਾਂ ਥਾਂ ਤੇ ਝੁਕਦੀ ਨਹੀਂ ਹੈ। ਹੁਣ ਇਹ ਜਿਹੜੀ ਜੀਵ ਆਤਮਾ ਹੈ, ਇਸ ਨੂੰ ਪਰਮੇਸ਼ਰ ਨੇ ਨਿਹਚਲਤਾ ਦੇ ਦਿੱਤੀ ਹੈ, ਮਨ ਦਾ ਟਿਕਾ ਦੇ ਦਿੱਤਾ ਹੈ। ਸੰਸਾਰ ਸਾਗਰ ਤੇ ਰਖਿਅਨ, ਜਿਹੜਾ ਇਹ ਵਿਕਾਰਾਂ ਦਾ ਸੰਸਾਰ ਸਾਗਰ ਹੈ। ਇੱਕ ਤੇ ਗੁਰਮੁਖੋ ਪਾਣੀ ਦਾ ਸਾਗਰ ਹੈ ਨਾ, ਉਹਨੂੰ ਤਾਂ ਬੰਦਾ ਕਿਸ਼ਤੀਆਂ ਰਾਹੀਂ ਤੈਰ ਕੇ ਸਾਗਰ ਨੂੰ ਪਾਰ ਕਰ ਲੈਂਦਾ, ਬੇੜੀਆਂ ਰਾਹੀਂ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਇੱਕ ਵਿਕਾਰਾਂ ਦਾ, ਪਾਪਾਂ ਦਾ ਉਹ ਵੀ ਸਾਗਰ ਹੈ, ਜਿਸ ਦੇ ਲਈ ਬਾਣੀ 'ਚ ਰੋਜ਼ਾਨਾ ਸ਼ਬਦ ਪੜ੍ਹਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ ਨੇ, ਤਿਤ ਸਰਵਰੜੈ ਭਈ ਲੈ ਨਿਵਾਸਾ ਪਾਣੀ ਪਾਵਕ। ਪਾਵਕ ਕੀ ਹੁੰਦਾ? ਅੱਗ। ਪਾਣੀ ਦੀ ਥਾਂ ਤੇ ਵਿਕਾਰਾਂ ਦੀ ਅੱਗ ਹੈ। ਪਾਤਸ਼ਾਹ ਕਹਿੰਦੇ ਉਸ ਵਿਕਾਰਾਂ ਦੀ ਅੱਗ ਦਾ ਜਿਹੜਾ ਦਰਿਆ ਹੈ ਨਾ, ਸਾਗਰ ਹੈ, ਵਾਹਿਗੁਰੂ ਉਸ ਤੋਂ ਮੈਨੂੰ ਬਚਾ ਲਿਆ ਮੇਰੇ ਪਰਮੇਸ਼ਰ ਨੇ, ਰੱਖ ਲਿਆ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੈ ਧਾਏ। ਹੁਣ ਦੁਬਾਰਾ ਮੈਂ ਜਨਮ ਤੇ ਮਰਨ ਵਿੱਚ ਨਹੀਂ ਪੈਂਦਾ। ਜਿਹਵਾ ਏਕ ਅਨੇਕ ਗੁਣ। ਹੁਣ ਤੇ ਅਵਸਥਾ ਇਹ ਹੋ ਗਈ ਹੈ, ਪਰਮੇਸ਼ਰ ਤੇਰੇ ਗੁਣ ਅਨੇਕ ਨੇ, ਗਿਣਤੀ ਤੋਂ ਪਰੇ ਨੇ, ਤੇਰੇ ਗੁਣਾਂ ਨੂੰ ਗਾਉਣ ਵਾਲੀ ਜ਼ਬਾਨ ਮੇਰੀ ਇੱਕ ਹੈ। ਤਰੇ ਨਾਨਕ ਚਰਨੀ ਪਾਏ। ਸਮਝ ਪੈ ਗਈ ਹੈ, ਤਰੇ ਉਹੀ ਨੇ ਜਿਹੜੇ ਹਰੀ ਪਰਮੇਸ਼ਰ ਤੇਰੇ ਚਰਨਾਂ ਵਿੱਚ ਪੈ ਜਾਂਦੇ ਹਨ। ਫਲ ਗੁਣ ਨਿਤ ਸਲਾਹੀਐ। ਫੱਗਣ ਦਾ ਮਹੀਨਾ ਸਾਨੂੰ ਇਹ ਸਿੱਖਿਆ ਦਿੰਦਾ ਹੈ, ਉਸ ਪਰਮੇਸ਼ਰ ਨੂੰ ਨਿਤ ਸਲਾਹੁਣਾ ਹੈ, ਉਹਦਾ ਸਿਮਰਨ ਨਿਤ ਕਰਨਾ ਹੈ। ਕਈ ਵਾਰ ਹੁੰਦਾ ਨਹੀਂ, ਅੱਜ Sangrand ਹੈ ਜੀ, ਗੁਰਦੁਆਰੇ ਚੱਲਾਂਗੇ। ਪਾਤਸ਼ਾਹ ਕਹਿੰਦੇ ਰੋਟੀ ਰੋਜ਼ਾਨਾ ਖਾਨਾ, ਪਰਮੇਸ਼ਰ ਦੇ ਕੋਲੋਂ ਸਵਾਸ ਤੈਨੂੰ ਰੋਜ਼ਾਨਾ ਮਿਲਦੇ ਹੈ, ਹਵਾ ਤੈਨੂੰ ਵਾਹਿਗੁਰੂ ਰੋਜ਼ਾਨਾ ਦੇ ਰਿਹਾ ਹੈ, ਤੇ ਭਲਿਆ ਪੁਰਖਾ ਤੂੰ ਮਹੀਨੇ 'ਚ ਇੱਕ ਵਾਰ ਜਪਦਾ ਹੈ। ਫਲ ਗੁਣ ਕੀ ਕਹਿੰਦਾ ਫੱਗਣ ਦਾ ਮਹੀਨਾ? ਫਲ ਗੁਣ ਨਿਤ ਸਲਾਹੀਐ, ਉਹਦੀ ਸਿਫਤ ਸਲਾਹ ਰੋਜ਼ਾਨਾ ਕਰ।
ਮੈਂ ਗੁਰਮੁਖ ਇੱਕ ਦਿਨ ਬੇਨਤੀ ਕੀਤੀ ਸੀ, ਘਰ ਦੇ ਵਿੱਚ ਗੰਦ ਪੂਰਾ ਮਹੀਨਾ ਪਾਈਏ ਤੇ ਝਾੜੂ ਇੱਕ ਦਿਨ ਮਾਰੀਏ, ਘਰ ਸੋਹਣਾ ਲੱਗੇਗਾ ਜੀ? ਬੀਬੀਆਂ ਭੈਣਾਂ ਬੈਠੀਆਂ ਨੇ, ਰੋਜ਼ਾਨਾ ਝਾੜੂ ਕਿਉਂ ਮਾਰਦੇ ਆ? ਕਿਉਂਕਿ ਗੰਦਗੀ ਮਿੱਟੀ ਘਰ ਵਿੱਚ ਰੋਜ਼ਾਨਾ ਆਉਂਦੀ ਹੈ, ਘਰ ਵਿੱਚ ਧੂੜ ਮਿੱਟੀ ਰੋਜ਼ਾਨਾ ਆਉਂਦੀ ਹੈ, ਇਸ ਕਰਕੇ ਭਾਈ ਸਫਾਈ ਵੀ ਰੋਜ਼ਾਨਾ ਕਰੀਦੀ ਹੈ। ਪਾਤਸ਼ਾਹ ਕਹਿੰਦੇ ਸੋਚਿਆ ਕਰ, ਤੇਰੇ ਮਨ ਵਿੱਚ ਪਾਪ, ਨਿੰਦਿਆ, ਚੁਗਲੀ ਰੋਜ਼ਾਨਾ ਪੈਂਦੇ ਨੇ ਤੇ ਤੂੰ ਕਹਿੰਦਾ ਮਹੀਨੇ 'ਚ ਇੱਕ ਵਾਰੀ ਗਿਆ ਗੱਲ ਬਣ ਜੇਗੀ। ਅੱਖਾਂ ਰੋਜ਼ਾਨਾ ਮੈਲ ਦੇਖਦੀਆਂ ਨੇ, ਅੱਖਾਂ ਰਾਹੀਂ ਰੋਜ਼ਾਨਾ ਅੰਦਰ ਮੈਲ ਜਾਂਦੀ ਹੈ ਗੁਰਮੁਖੋ। ਕੰਨਾਂ ਰਾਹੀਂ ਰੋਜ਼ਾਨਾ ਨਿੰਦਿਆ ਸੁਣਦੇ ਆ, ਬੁਰੀਆਂ ਗੱਲਾਂ ਸੁਣਦੇ ਆ, ਕੰਨਾਂ ਰਾਹੀਂ ਮੈਲ ਰੋਜ਼ਾਨਾ ਜਾਂਦੀ ਹੈ। ਪਾਤਸ਼ਾਹ ਕਹਿੰਦੇ ਫਿਰ ਸਿਫਤ ਸਲਾਹ ਵੀ ਰੋਜ਼ਾਨਾ ਕਰਿਆ ਕਰ, ਗੁਰਬਾਣੀ ਤੇਰੇ ਮਨ ਦੀ ਸਫਾਈ ਰੋਜ਼ਾਨਾ ਕਰਦੀ ਰਹੇ। ਫਲਗੁਣ ਨਿਤ ਸਲਾਹੀਐ, ਤੇ ਸਲਾਉਣਾ ਕਿਹਨੂੰ ਹੈ, ਸਿਫਤਾਂ ਕਿਹਦੀਆਂ ਕਰਨੀਆਂ ਨੇ? ਜਿਸਨੂੰ ਤਿਲ ਨਾ ਤਮਾਏ। ਤਮਾਏ ਕੀ ਹੁੰਦਾ? ਤਮਾ, ਲਾਲਚ। ਜਿਸ ਨੂੰ ਆਪਣੀ ਵਡਿਆਈ ਦੀ ਕੋਈ ਤਮਾ ਨਹੀਂ ਹੈ। ਵੱਡਾ ਦਾਤਾ ਤਿਲ ਨਾ ਤਮਾਏ ਕਿਹਾ ਨਾ ਪਾਤਸ਼ਾਹ ਨੇ। ਉਸ ਵਾਹਿਗੁਰੂ ਪਰਮੇਸ਼ਰ ਨੂੰ ਆਪਣੀ ਵਡਿਆਈ ਦੀ ਕੋਈ ਤਮਾ ਨਹੀਂ ਹੈ ਗੁਰਮੁਖੋ, ਉਹਨੂੰ ਕੋਈ ਲਾਲਚ ਨਹੀਂ ਹੈ। ਫਿਰ ਕਿਉਂ ਕਰਦੇ ਆ, ਕਿਉਂ ਕਰਦੇ ਆ ਫਿਰ ਉਹਦੀ ਵਡਿਆਈ? ਅਸੀਂ ਉਹਦਾ ਸ਼ੁਕਰਾਨਾ ਕਰ ਸਕੀਏ, ਉਹਦਾ ਨਾਮ ਜਪਾਂਗੇ, ਸਫਾਈ ਸਾਡੇ ਮਨ ਦੀ ਹੋਏਗੀ। ਉਹਦਾ ਨਾਮ ਜਪਾਂਗੇ, ਪਾਪ ਸਾਡੇ ਮਿਟਣਗੇ। ਉਹਦੀ ਸਿਫਤ ਸਲਾਹ ਕਰਾਂਗੇ, ਬੁਰਾਈਆਂ ਸਾਡੇ ਮਨ ਵਿੱਚੋਂ ਖਤਮ ਹੋਣਗੀਆਂ। ਉਹ ਤੇ ਦਾਤਾ ਹੈ। ਸੂਰਜ ਨੂੰ ਕੋਈ ਕਹਿ ਰਹੇ ਵੀ ਮੈਂ ਨਹੀਂ ਤੈਨੂੰ ਦੇਖਣਾ, ਕੁਛ ਘਟੇਗਾ ਜੀ ਸੂਰਜ ਦਾ? ਨਹੀਂ ਨਾ, ਕੁਛ ਨਹੀਂ। ਸੂਰਜ ਨੇ ਤਾਂ ਉਦਾਂ ਦਾ ਹੀ ਰਹਿਣਾ। ਹਾਂ, ਅਸੀਂ ਐਨਰਜੀ ਤੋਂ, ਅਸੀਂ ਪਾਵਰ ਤੋਂ, ਅਸੀਂ ਧੁੱਪ ਤੋਂ ਪਰੇ ਹੋ ਜਾਵਾਂਗੇ, ਨੁਕਸਾਨ ਸਾਡਾ ਹੈ। ਐ ਇਨਸਾਨ, ਜੇ ਤੂੰ ਇਹ ਕਹੇ ਵੀ ਰੱਬ ਦਾ ਨਾਮ ਜਪਦਾ ਰੱਬ ਵੱਡਾ ਹੋ ਜਾਏਗਾ, ਨਹੀਂ, ਉਹ ਛੋਟਾ ਵੱਡਾ ਨਹੀਂ ਹੁੰਦਾ। ਨਾ ਤੇਰੀ ਸਿਫਤ ਨਾਲ ਉਹਨੇ ਵੱਡਾ ਹੋਣਾ, ਨਾ ਤੇਰੇ ਭੁੱਲਿਆਂ ਉਹਨੇ ਛੋਟਾ ਹੋਣਾ, ਕਿਉਂਕਿ ਉਹ ਤਾਂ ਤਿਲ ਨਾ ਤਮਾਏ, ਉਹਨੂੰ ਤੇ ਤਿਲ ਮਾਤਰ ਤਮਾ ਹੈ ਹੀ ਨਹੀਂ ਹੈ ਕੋਈ ਮੈਨੂੰ ਜਪੇ। ਗੁਰੂ ਤੈਨੂੰ ਵਾਰ-ਵਾਰ ਜਪਣ ਲਈ ਤਾਂ ਕਹਿੰਦਾ ਤੇਰਾ ਭਲਾ ਹੋਵੇਗਾ। ਫਲਗੁਣ ਨਿਤ ਸਲਾਹੀਐ। ਪਾਤਸ਼ਾਹ ਕਹਿੰਦੇ ਫੱਗਣ ਦਾ ਮਹੀਨਾ ਇਹ ਕਹਿ ਰਿਹਾ, ਉਹਦੀ ਸਿਫਤ ਸਲਾਹ ਰੋਜ਼ਾਨਾ ਕਰਿਆ ਕਰ। ਕਿਸ ਪਰਮੇਸ਼ਰ ਦੀ? ਜਿਹਨੂੰ ਕੋਈ ਤਮਾ ਨਹੀਂ ਹੈ। ਤੇ ਪੁੱਛਿਆ ਜੀ ਫਿਰ ਅਖੀਰ ਦੇ ਉੱਤੇ ਚੌਥੀ ਗੁਰ ਇਹ ਵਾਹਿਗੁਰੂ 14ਵੀਂ ਜਿਹੜੀ ਪੌੜੀ ਹੈ, ਅਖੀਰਲੀ ਪੌੜੀ ਹੈ ਇਹ Barahmaha ਦੀ।
ਪੁੱਛਿਆ ਪਾਤਸ਼ਾਹ ਉਹਦੇ ਨਾਮ ਜਪੀਏ ਹੁੰਦਾ ਕੀ ਹੈ? ਤੇ ਪਾਤਸ਼ਾਹ ਕਹਿੰਦੇ ਜਿਨ ਜਿਨ ਨਾਮ ਧਿਆਇਆ। ਆ ਹੁੰਦਾ ਨਾਮ ਜਪਣ ਦੇ ਨਾਲ। ਨਾਮ ਜਪਣ ਨਾਲ ਕੀ ਕੀ ਪ੍ਰਾਪਤ ਹੁੰਦਾ ਹੈ, ਨਾਮ ਜਪਣ ਦਾ ਕੀ ਫਾਇਦਾ ਹੈ? ਸਾਰੀ ਦੱਸੀ ਪੰਕਤੀ ਪਾਤਸ਼ਾਹ ਨੇ, ਪੂਰੀ ਦੀ ਪੂਰੀ ਪੌੜੀ। ਕੀ ਹੈ? ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਉਹਨਾਂ ਦੀ ਜ਼ਿੰਦਗੀ ਦੇ ਕਾਰਜ ਸਵਰ ਜਾਂਦੇ ਨੇ ਜਿਨ੍ਹਾਂ ਨੇ ਨਾਮ ਨੂੰ ਧਿਆਇਆ ਹੈ। ਹਰ ਗੁਰ ਪੂਰਾ ਆਰਾਧਿਆ, ਜਿਨ੍ਹਾਂ ਨੇ ਹਰੀ ਗੁਰੂ ਦੇ ਰਾਹੀਂ ਹਰੀ ਦੀ ਆਰਾਧਨਾ ਕੀਤੀ, ਦਰਗਾਹ ਸੱਚ ਖਰੇ, ਉਹ ਪਰਮੇਸ਼ਰ ਦੇ ਦਰਬਾਰ ਵਿੱਚ ਸੱਚੇ ਹੋ ਕੇ ਖੜੇ ਹੁੰਦੇ ਨੇ। ਉਹ ਖਰੇ ਹੁੰਦੇ ਨੇ ਪਰਮੇਸ਼ਰ ਦੇ ਦਰਬਾਰ ਵਿੱਚ, ਉਹਨਾਂ ਨੂੰ ਸਿਰ ਨੀਵਾਂ ਨਹੀਂ ਕਰਨਾ ਪੈਂਦਾ ਦਰਗਾਹ ਦੇ ਵਿੱਚ। ਸਰਬ ਸੁਖਾਂ ਨਿਧ ਚਰਨ ਹਰ, ਹਰੀ ਦੇ ਚਰਨ ਸਾਰੇ ਸੁੱਖਾਂ ਦਾ ਖਜ਼ਾਨਾ ਹਨ। ਭਉ ਜਲ ਬਿਖਮ ਤਰੇ, ਇਸ ਸੰਸਾਰ ਰੂਪੀ ਜਿਹੜਾ ਜ਼ਹਿਰ ਦਾ ਸਮੁੰਦਰ ਹੈ, ਇਹ ਭਵ ਸਾਗਰ ਨੂੰ ਪਾਰ ਹੋ ਜਾਈਦਾ ਹੈ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੈ ਜਰੇ। ਜਿਨ੍ਹਾਂ ਨੇ ਪ੍ਰੇਮਾ ਭਗਤੀ ਦੇ ਨਾਲ ਆਪਣੇ ਮਨ ਵਿੱਚ ਜਪਿਆ ਹੈ, ਵਿਖਿਆ ਨਾਹੈ ਜਰੇ, ਉਹ ਵਿਕਾਰਾਂ ਦੀ ਜ਼ਹਿਰ ਦੇ ਵਿੱਚ ਨਹੀਂ ਸੜਦੇ ਹਨ। ਕੂੜ ਗਏ, ਜ਼ਿੰਦਗੀ ਵਿੱਚੋਂ ਝੂਠ ਚਲਾ ਗਿਆ। ਦੁਬਿਧਾ ਨਸੀ, ਦੁਚਿੱਤਾਪਣ ਖਤਮ ਹੋ ਗਿਆ। ਪੂਰਨ ਸੱਚ ਪਰੇ, ਉਹ ਜਿਹੜਾ ਇਨਸਾਨ ਹੈ ਜਿਹਨੇ ਹਰੀ ਰਾਹੀਂ ਜਪਿਆ ਹੈ, ਪੂਰਨ ਸੱਚ ਨਾਲ ਭਰ ਜਾਂਦਾ ਹੈ, ਸਚਿਆਰ ਹੋ ਜਾਂਦਾ ਹੈ ਗੁਰਮੁਖ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਤਰੇ। ਕਿੰਨਾਂ ਦੇ ਅੰਦਰੋਂ ਪਾਪ ਖਤਮ ਹੋ ਜਾਂਦੇ ਨੇ, ਦੁਬਿਧਾ ਨਸ ਜਾਂਦੀ ਹੈ, ਜਿਹੜੇ ਉਸ ਪਰਮੇਸ਼ਰ ਨੂੰ ਸਿਮਰਦੇ ਨੇ, ਮਨ ਅੰਦਰ ਏਕ ਤਰੇ, ਆਪਣੇ ਮਨ ਹਿਰਦੇ ਦੇ ਵਿੱਚ ਇੱਕ ਦਾ ਪਿਆਰ ਧਾਰਨ ਕਰਦੇ ਹਨ। ਤੇ ਅਖੀਰ ਦੇ ਉੱਤੇ ਕਿਹਾ, ਮਾਹ ਦਿਵਸ ਮੂਰਤ ਭਲੇ। ਗੁਰੂ ਕਿਆ ਸਿੱਖਾ, ਗੁਰੂ ਪਾਤਸ਼ਾਹ ਤੈਨੂੰ ਕਹਿੰਦੇ ਨੇ ਸਾਰੇ ਦਿਨ ਚੰਗੇ ਨੇ, ਸਾਰੇ ਮੂਹਰਤ। ਕਹਿੰਦਾ ਨਹੀਂ ਹੁੰਦਾ ਚੰਗਾ ਮਹੂਰਤ ਕਿਹੜਾ ਹੈ ਜੀ, ਘਰ ਬਣਾਉਣੇ ਆ, ਕਹਿੰਦੇ ਜੀ ਚੰਗਾ ਮਹੂਰਤ ਕਿਹੜਾ, ਧੀ ਪੁੱਤ ਵਿਆਹਿਆ, ਕਹਿੰਦੇ ਕਿਹੜਾ ਸਮਾਂ ਮਹੂਰਤ ਚੰਗਾ ਹੈ? ਪਾਤਸ਼ਾਹ ਕਹਿੰਦੇ ਸਾਰੇ ਹੀ ਚੰਗੇ ਹੈ, ਸਾਰੇ ਦਿਨ ਚੰਗੇ ਹੋ ਜਾਣਗੇ, ਸਾਰੇ ਮਹੂਰਤ ਚੰਗੇ ਹੋ ਜਾਣਗੇ, ਸਾਰੇ ਮਹੀਨੇ ਚੰਗੇ ਹੋ ਜਾਣਗੇ। ਕਦੋਂ? ਜਿਸ ਕੋ ਨਦਰ ਕਰੇ, ਜਿਨ੍ਹਾਂ ਉੱਤੇ ਪ੍ਰਮਾਤਮਾ ਨਜ਼ਰ ਕਰੇ।
ਜੇ ਗੁਰਮੁਖੋ ਉਹਦੀ ਨਜ਼ਰ ਹੈ, ਹਰ ਸਮਾਂ ਹੀ ਚੰਗਾ ਹੈ। ਜੇ ਉਹਦੀ ਨਜ਼ਰ ਨਹੀਂ ਹੈ, ਹਰ ਸਮਾਂ ਹੀ ਮਾੜਾ। ਕਿਹਾ ਨਾ ਗੁਰੂ ਪਾਤਸ਼ਾਹ ਨੇ, ਏਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਰੱਬ ਜੀ, ਜੇ ਤੂੰ ਇੱਕ ਘੜੀ ਵੀ ਤੇਰਾ ਮੇਰਾ ਮਿਲਾਪ ਨਹੀਂ ਆ ਨਾ, ਟੁੱਟ ਜਾਂਦੀ ਹੈ ਸੁਰਤ ਤੇਰੇ ਨਾਲੋਂ, ਮੇਰੇ ਲਈ ਇੱਕ ਘੜੀ ਵੀ ਕਲਯੁਗ ਹੋ ਜਾਂਦੀ ਹੈ। ਪਰ ਜੇ ਪਰਮੇਸ਼ਰ ਤੂੰ ਮੇਰੇ ਨਾਲ ਹੈ, ਪਾਤਸ਼ਾਹ ਕਹਿੰਦੇ ਸਾਰੇ ਮਹੀਨੇ, ਸਾਰੇ ਦਿਨ, ਸਾਰੇ ਮੂਰਤ ਭਲੇ ਹੀ ਹਨ, ਜੇ ਤੇਰੀ ਨਜ਼ਰ ਹੈ। ਮਾਨ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ। ਨਾਨਕ ਤੇ ਤੇਰੇ ਦਰਸ਼ਨਾਂ ਦੀ ਦਾਤ ਮੰਗਦਾ ਹੈ। ਹੇ ਵਾਹਿਗੁਰੂ, ਤੇਰੇ ਰੋਜ਼ਾਨਾ ਦਰਸ਼ਨ ਹੁੰਦੇ ਰਹਿਣ, ਮੈਂ ਸਦਾ ਤੈਨੂੰ ਦੇਖਦਾ ਰਹਾਂ। ਨਾਨਕ ਦਾਸ ਤੇਰੇ ਕੋਲੋਂ ਇਹੀ ਮੰਗਦਾ, ਕਿਰਪਾ ਕਰੋ ਹਰੇ, ਹੇ ਹਰੀ ਮੇਰੇ ਤੇ ਇਹੀ ਕਿਰਪਾ ਕਰ ਕਿ ਮੈਨੂੰ ਸਦਾ ਤੇਰਾ ਦਰਸ਼ਨ ਪ੍ਰਾਪਤ ਹੁੰਦਾ ਰਹੇ। ਬਸ ਗੁਰਮੁਖੋ ਆਹੀ ਅਰਦਾਸ ਕਰੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਦਾ ਤੇਰੀ ਦਰਸ਼ਨ ਪ੍ਰਾਪਤ ਹੁੰਦੇ ਰਹਿਣ, ਸਦਾ ਤੇਰੀ ਸਤਸੰਗਤ ਪ੍ਰਾਪਤ ਹੁੰਦੀ ਰਹੇ, ਅਸੀਂ ਸਦਾ ਤੇਰੇ ਗੁਣ ਗਾਉਂਦੇ ਰਹੀਏ। ਪਾਤਸ਼ਾਹ ਕਿਰਪਾ ਕਰਨ। ਗੁਰਮੁਖੋ ਇਹ ਮਹੀਨਾ ਗੁਰੂ ਕੀ ਸੰਗਤ ਕਰਦਿਆਂ, ਪਰਮੇਸ਼ਰ ਦੀ ਆਰਾਧਨਾ ਕਰਦਿਆਂ ਬਤੀਤ ਹੋਵੇ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ।